ਮੂੰਹ ਬੰਨੇ ਨਾ।
ਹਾਂਜੀ ਸਰ, ਜਿਹੜੀ ਨਕੋਦਰ ਪਟਰੋਲ ਪੰਪ ਦੀ ਲੁੱਟਣ ਦੀ ਘਟਨਾ ਹੋਈ ਆ, ਕੀ ਆ ਪੂਰਾ ਮਾਮਲਾ?
ਮੈਂ ਐਸਆਈ ਦਿਲਬਾਗ ਸਿੰਘ, ਥਾਣਾ ਸਿਟੀ ਤੈਨਾਤ ਹਾਂ, ਥਾਣਾ ਸਿਟੀ ਨਕੋਦਰ ਤੈਨਾਤ ਹਾਂ। ਮਿਤੀ 12/3/2024 ਨੂੰ ਸਾਨੂੰ ਟੈਲੀਫੋਨ ਇੱਕ ਥਾਣੇ ਮੌਸੂਲ ਹੋਇਆ ਕਿ ਕੋਈ ਨਾਮਾਲੂਮ ਵਿਅਕਤੀ ਜਿਹੜੇ ਭਾਰਤੀ ਪਟਰੋਲ ਪੰਪ ਤੋਂ ਖੋਹ ਕਰਕੇ ਲੈ ਗਏ ਨੇ ਤੇ ਮੌਕੇ ਤੇ ਉੱਥੇ ਪੁੱਜੇ ਆ। ਮੌਕੇ ਤੇ ਪੁੱਜ ਕੇ ਸਾਰੀ ਘਟਨਾ ਨੂੰ ਵਾਚਿਆ। ਕਰੀਬ ਸੇਲ ਦਾ 4000 ਰੁਪਈਆ ਉੱਥੋਂ ਖੋਹ ਕਰਕੇ ਲੈ ਗਏ ਨੇ, ਜਿਸ 'ਤੇ ਮੁਕੱਦਮਾ ਨੰਬਰ 25 ਮਿਤੀ 12/3/2024, ਜੁਰਮ 379 20 120 ਬੀ ਆਈਪੀਸੀ ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਨਾਮਾਲੂਮ ਵਿਅਕਤੀਆਂ ਖਿਲਾਫ।
ਸਰ, ਕਿੰਨੇ ਬੰਦੇ ਸੀਗੇ ਔਰ ਕਿੰਨੇ ਪੈਸੇ ਉਹਨਾਂ ਨੇ ਲੁੱਟੇ?
ਇੱਕ ਸਪਲੈਂਡਰ ਮੋਟਰਸਾਈਕਲ ਸੀ, ਇੱਕ ਐਕਟਿਵਾ ਸਕੂਟਰੀ, ਜੇ ਤਿੰਨ ਤਿੰਨ, ਦੋਹਾਂ ਵਹੀਕਲਾਂ ਦੇ ਤਿੰਨ ਤਿੰਨ ਨੌਜਵਾਨ ਆਏ ਨੇ। ਉਹਨਾਂ ਕਰੀਬ 4000 ਰੁਪਈਆ ਜਿਹੜਾ ਸੇਲ ਦਾ ਜੀ ਉਹ ਖੋਹ ਕੀਤਾ।
ਉੱਥੇ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮਿਲੀ
ਹਾਂ, ਸੀਸੀਟੀਵੀ ਕੈਮਰੇ ਦੀ ਫੁਟੇਜ ਲਈ ਹੈ ਤੇ ਇਨਵੈਸਟੀਗੇਸ਼ਨ ਜਾਰੀ ਹੈ।